ਇੱਥੇ ਕੱਲ ਰਾਤ ਇੱਕ ਵੱਡਾ ਹਾਦਸਾ ਹੁੰਦਾ, ਜ਼ਬਰਦਸਤ ਹਾਦਸਾ ਹੁੰਦਾ। ਟੈਨ ਗੱਡੀ ਹੈ ਜੀ, Hyundai i ten ਗੱਡੀ ਹੈ ਔਰ ਇਸ ਦੇ ਅੰਦਰ ਦੱਸਿਆ ਜਾ ਰਿਹਾ ਹੈ ਕਿ ਮਹਿਤਪੁਰ ਲੱਦਣੀ ਤੋਂ ਦੋ ਜਿਹੜੇ ਵਿਅਕਤੀ ਉਹ ਸਵਾਰ ਸਨ ਔਰ ਗੱਡੀ ਜਿਹੜੀ ਹੈ ਅਨਕੰਟਰੋਲ ਹੁੰਦੀ ਹੈ, ਅਨਬੈਲੈਂਸ ਹੁੰਦੀ ਹੈ। ਗੱਡੀ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਨੁਕਸਾਨੀ ਗਈ ਹੈ। ਸ਼ੀਸ਼ਾ ਕਰੈਕ ਹੋ ਜਾਂਦਾ ਹੈ, ਬੋਨਟ ਜਿਹੜਾ ਹੈ ਉਹ ਪਿਚਕ ਜਾਂਦਾ ਹੈ, ਕ੍ਰਸ਼ ਹੋ ਜਾਂਦਾ, ਅੱਗੇ ਉਹ ਗੱਡੀ ਬਹੁਤ ਜ਼ਿਆਦਾ ਨੁਕਸਾਨੀ ਗਈ ਹੈ। ਲੇਕਿਨ ਸਭ ਤੋਂ ਵੱਡੀ ਜਿਹੜੀ ਮੰਦਭਾਗੀ ਗੱਲ ਹੈ, ਜਿਹੜੀ ਮਾਯੂਸੀ ਵਾਲੀ ਗੱਲ ਹੈ, ਉਹ ਇਹ ਹੈ ਕਿ ਗੱਡੀ ਵਿੱਚ ਜਿਹੜੇ ਦੋ ਜਣੇ ਸਵਾਰ ਸਨ, ਉਹਨਾਂ ਚੋਂ ਇੱਕ ਦੀ ਦੱਸਿਆ ਜਾ ਰਿਹਾ ਕਿ ਮੌਤ ਹੋ ਜਾਂਦੀ ਹੈ, ਦੂਜਾ ਜਿਹੜਾ ਜ਼ਿੰਦਗੀ ਮੌਤ ਦੀ ਲੜਾਈ ਜਿਹੜਾ ਆ ਉਹ ਹਸਪੀਟਲ ਵਿੱਚ ਲੜ ਰਿਹਾ, ਜੇਰੇ ਇਲਾਜ ਹੈ। ਖੋਖਾ ਪੂਰਾ ਤਹਿਸ ਨਹਿਸ ਹੋ ਚੁੱਕਾ ਹੈ, ਕੋਈ ਵੀ ਚੀਜ਼ ਨਹੀਂ ਬਚੀ। ਇਹਨਾਂ ਦਾ ਕੀ ਕੀ ਨੁਕਸਾਨ ਹੋਇਆ, ਇਹਨਾਂ ਤੋਂ ਜਾਣ ਲੈਂਦੇ। ਜੀ ਬਾਜੀ, ਕੀ ਨਾਮ ਹੈ ਤੁਹਾਡਾ?
अजय कुमार जी।
ਕੀ ਨੁਕਸਾਨ ਕੀ ਕੀ ਹੋ ਗਿਆ?
बीड़ी अंडे थे, कई टॉपी टापी से बहुत नुकसान हो गया जी।
ਅੱਛਾ, ਕਿੰਨੇ ਕੁ ਦਾ ਨੁਕਸਾਨ ਹੋ ਗਿਆ?
हाँ जी। नुकसान हो गया लाख रुपए का।
ਲੱਖ ਰੁਪਏ ਨੁਕਸਾਨ ਹੋ ਗਿਆ।
हाँ जी, हाँ जी, हाँ जी, हाँ जी।
ਇਹਦੇ ਅੰਦਰ ਇੰਨਾ ਸਮਾਨ ਸੀਗਾ? ਮਤਲਬ
बाकी पैसे पूसे भी सब खिलड़ गए।
ਹੂੰ ਟੁੱਟਿਆ ਕੀ ਕਿ ਭਾਜੀ, ਮਾੜੀ ਜਗ੍ਹਾ ਤੋਂ ਦਿਖਾ ਦਈਏ ਕੀ।
और दो दो बेंच थे, अब बाकी खोखा एक बेंच इधर थे, एक ऊपर था।
ਹੂੰ ਪਰ ਤੁਸੀਂ ਲੱਖ ਰੁਪਏ ਵਾਲੀ ਗੱਲ ਕਿਵੇਂ ਕਹਿ ਰਹੇ ਹੋ? ਮਤਲਬ ਬੈਂਚਾਂ ਦੇ ਵਿੱਚ ਪਾ ਕੇ ਜਾਂ ਕੀ?
हाँ, सारे सारे खर्च, सारे खर्चा।
ਅੱਛਾ, ਸਾਰਾ ਖਰਚਾ ਟੋਟਲ, ਆਂਡੇ ਉਂਡੇ ਸੀਗੇ ਜਿਵੇਂ।
हाँ जी, हाँ जी, हाँ जी, हाँ जी।
ਹੂੰ ਚਲੋ ਮੈਂ ਆਪਣੇ ਸ਼ਹਿਰ 'ਚ ਜਿਹੜੇ ਵੀਰ ਆ ਸਾਡੀ ਬੇਨਤੀ ਸੁਣਦੇ ਨੇ, ਕਬੂਲ ਕਰਦੇ, ਉਹਨਾਂ ਨੂੰ ਬੇਨਤੀ ਕਰਦੇ ਕਿ ਇਹਨਾਂ ਨੂੰ ਅਗਰ ਕੋਈ ਹੈਲਪ ਕਰਨੀ ਚਾਹੁੰਦਾ ਇੱਥੇ ਆ ਕੇ ਜ਼ਰੂਰ ਇਹਨਾਂ ਦੀ ਹੈਲਪ ਕਰੇ। ਤੇ ਬਾਕੀ ਤੁਹਾਡੀ ਹੁਣ ਮੰਗ ਹੈ ਕੀ ਬੇਸਿਕਲੀ?
मैं तो कहता कोई खोखे बना दो और और कुछ नहीं चाहता।
ਹੂੰ।